ਗੁੱਡਾ ਤੇ ਯਾਰ ਕੋਈ ਆਉਣ ਨਹੀਂ ਡਿਆ।
ਓ ਵੇਖ ਉਧਰ ਈ।
ਉਧਰ ਈ ਗੁੱਡੇ।
ਤੈਨੂੰ ਕਹਿਣ ਤੇ ਡਿਆ ਆ, ਓ ਵੇਖ। ਚੱਲੀਏ ਉਧਰ?
ਸਵੇਰ ਦੇ ਆਏ, ਗੁੱਡਾ ਕੋਈ ਵੀ ਨਹੀਂ ਮਿਲਣ ਡਿਆ ਆਪਾਂ ਉਧਰ ਚੱਲੀਏ ਫੇਰ?
ਚੱਲੀਏ ਫੇਰ ਉਧਰ? ਚੱਲ।
ਜਾਣਾ ਵੇਖ ਲਾ।
ਓ ਵੇਖ ਲਾ, ਤੈਨੂੰ ਮੈਂ ਕਹਿਣ ਡਿਆ ਉਦੋਂ ਦਾ।
ਓ ਯਾਰ, ਉਧਰ ਤੇ ਮੰਡੀਰ ਬੜੀ, ਉਧਰ ਆਪਾਂ ਗੁੱਡਾ ਨਹੀਂ ਉਹਨਾਂ ਕੋਈ ਲੁੱਟਣ ਦੇਣਾ।
ਲੈ ਯਾਰ, ਕੋਈ ਨਹੀਂ, ਐਵੇਂ ਖੋਹ ਲੈਣਗੇ ਇੱਥੋਂ।
ਤੇ ਆਪਾਂ ਟੀਮ ਉਹਨਾਂ ਦੀ ਕਿੰਨੇ ਬੰਦੇ, ਆਪਾਂ ਫੇਰ ਵੀ ਦੋ।
ਕਿੰਨੇ ਗੁੱਡੇ ਉੱਡਣ ਡਏ, ਇੱਕ, ਦੋ, ਤਿੰਨ।
ਸਵੇਰ ਦਾ ਯਾਰ ਗੁੱਡਾ ਆਪਾਂ ਨੂੰ
ਸਵੇਰ ਦਾ ਆਇਆ, ਆਪਾਂ ਕੋਈ ਨਹੀਂ ਲੁੱਟਿਆ। ਓ ਪੇਚਾ ਪੈਣ ਡਿਆ ਈ। ਓਵੇ ਨਾ।
ਪੇਚਾ ਪੈਣ ਡਿਆ ਈ, ਓ ਪੇਚਾ ਪੈਣ ਡਿਆ ਈ।
ਖਲੋਇਆ, ਖਲੋਇਆ।
ਆਹੋ, ਆਹੋ, ਓਹੀ ਪੇਚਾ ਪੈਣ ਡਿਆ।
ਓਏ।
ਆ ਕੌਣ ਆ ਗਿਆ?
ਇਹ ਤੇ ਯਾਰ ਆਪਣਾ।
ਲੈ, ਹੁਣ ਇਹਨੇ ਇਹ ਕੀ ਲੁੱਟ ਲੂਗਾ ਆਣ ਕੇ?
ਹਾਂ, ਸਾਨੂੰ ਤੇ ਕੋਈ ਲੱਭਣ ਨਹੀਂ ਡਿਆ ਗੁੱਡਾ। ਓ ਆ ਜਾ, ਆ ਜਾ, ਆ ਜਾ।
ਓਏ, ਡੈਡੀ ਤੇਰਾ ਆ ਗਿਆ ਈ।
ਸੱਚੀਂ ਆ ਗਿਆ?
ਆਹੋ।
ਉਹਨੇ ਕਹਿਣਾ ਸਵੇਰ ਦਾ ਤੂੰ ਪੈਲੀਆਂ ਤੇ ਨਾ ਡੰਗਰਾਂ ਨੂੰ ਪੱਠੇ ਵੀ ਨਹੀਂ ਪਾਏ।
ਹੁਣ ਤੇਰੇ ਵੱਜਣੀ ਆ।
ਹੁਣ ਭਰਾ ਨੂੰ ਬਚਾਓਗੇ ਨਹੀਂ?
ਨਹੀਂ ਬਚਾਵਾਂਗੇ ਕਾਹਤੋਂ?
ਓ ਚਲੋ ਦੋ ਤਿੰਨ ਗੁੱਡੇ ਲੁੱਟ ਲਈਏ, ਫੇਰ ਚੱਲੀਏ, ਲੋਹੜੀ ਤੇ ਡਾਹਵਾਂਗੇ।
ਤੇਰਾ ਆਉਣ ਡਿਆ ਈ।
ਓ ਡੈਡੀ ਨੂੰ ਛੱਡ ਪਰਾਂ, ਇੱਧਰ ਆਓ, ਆ ਜਾਓ। ਓਏ ਪੇਚੇ ਪੈ ਗਏ ਜੀ ਓ ਗੁੱਡੇ ਦੇ। ਓਏ ਪੇਚੇ ਪੈ ਗਏ ਜੀ।
ਪੈ ਗਏ ਈ। ਵੱਡੇ ਗੁੱਡੇ 50 ਵਾਲੇ।
ਭੱਜੋ। ਓ ਡਿੱਗ ਪਿਆ ਈ ਓ।
ਓ ਡਿੱਗ ਪਿਆ, ਰਹਿਣ ਦੇ।
ਰਹਿਣ ਦੇ ਫੇਰ ਡਿੱਗਾ। ਓ ਆ ਗਿਆ ਗੁੱਡਾ। ਫੜ, ਫੜ। ਇੱਕ ਤੇ ਹੁਣ ਆਪਾਂ ਫੜ ਲਿਆ ਗੁੱਡਾ।
ਆਹੋ, ਤੇ ਹੁਣ ਇੱਕ ਹੋਰ ਦੋ ਫੜੀਏ।
ਉਹਦਾ ਤੇ ਪਤਾ ਕਰੀਏ ਉਹ ਕਿੱਥੇ ਡਿੱਗਾ ਆ।
ਉਹਨੂੰ ਵੇਖਣ ਚੱਲੀਏ।
ਚੱਲ ਲੱਭਣ ਚੱਲੀਏ ਉਹਨੂੰ। ਓ ਆਈ ਡਿੱਗਾ। ਉੱਠ। ਓਏ ਉੱਠ। ਕੀ ਹੋਇਆ ਈ?
ਮਾਮਾ, ਤੁਸੀਂ ਮਾੜੀ ਕਰ ਗਏ, ਗੁੱਡਾ ਲੁੱਟਣ ਚੱਲ ਗਏ, ਮੈਂ ਇੱਥੇ ਡਿੱਗਾ।
ਓ ਗੁਰੂਆ, ਬੇਇੱਜ਼ਤੀ ਪਤਾ ਕਿੰਨੀ ਹੋਣੀ ਸੀ।
ਗੁੱਡਾ ਆਪਾਂ ਲੁੱਟ ਕੇ ਲਿਆਏ ਤੇਰੇ ਲਈ, ਤੈਨੂੰ ਦੇ ਦੇਣਾ, ਫੜ ਯਾਰ, ਤੂੰ ਡਿੱਗ, ਸੱਟ ਕਿ ਨਹੀਂ ਲੱਗੀ? ਓ ਤੂੰ ਫੇਰ ਘਰੇ ਜਾ, ਅਸੀਂ ਹੋਰ ਲੁੱਟ ਲਿਆਉਂਦੇ ਗੁੱਡੇ।
ਚੰਗਾ ਚੰਗਾ। ਮੇਰੇ ਹੱਥ ਤੇ ਆ ਗਿਆ ਗੁੱਡਾ, ਹੁਣ ਇਹਨਾਂ ਨੂੰ ਮੈਂ ਦੋਵਾਂ ਨੂੰ ਫਸਾਉਣਾ।
ਆ ਲੈ, ਗੱਲ ਸੁਣ, ਇੱਧਰ ਆ।
ਹਾਂਜੀ, ਦੱਸੋ।
ਤੈਨੂੰ ਕਿਹਾ ਮੁੰਡਿਆਂ ਨੂੰ ਆਵਾਜ਼ ਦੇ ਕੇ ਆ।
ਉਹ ਮੁੰਡੇ ਉਹ ਵੇਖੋ, ਮੇਰੇ ਕਹਿਣ ਤੇ ਨਹੀਂ ਆਉਂਦੇ, ਉਹ ਵੇਖੋ ਗੁੱਡੇ ਲੁੱਟਣ ਡਏ।
ਕਿੱਥੇ ਆ?
ਉਹ ਵੇਖੋ ਕਣਕਾਂ ਭੰਨਣ।
ਦੇਖਦੇ ਤੇ ਹੈ ਨਹੀਂ ਕਿਤੇ।
ਉਹ ਵੇਖੋ ਖਲੋਤੇ ਦੋਵੇਂ ਜਣੇ, ਉਹ ਵੇਖੋ।
ਆ ਬੰਬੀ ਵਾਲੇ?
ਹਾਂਜੀ, ਤੁਸੀਂ ਆਵਾਜ਼ ਮਾਰ ਲਿਓ, ਮੇਰੀ ਤੇ ਗੱਲ ਨਹੀਂ ਸੁਣਦੇ।
ਦਾਨੀ! ਮੁੰਡਿਆਂ ਨੇ ਲੱਗਦਾ ਇੱਥਾਂ ਤੇ ਆਉਣਾ ਨਹੀਂਗਾ। ਇਹਨਾਂ ਨੂੰ ਮੈਂ ਕੋਈ ਲਾਲਚ ਦੇਣਾ ਵਾਂ ਵੀ ਆ ਜਾਓ, ਤੁਹਾਨੂੰ ਮੈਂ ਦੇਣਾ ਗੁੱਡੀਆਂ ਲੈ ਕੇ। ਫੇਰ ਆਉਣਗੇ ਕਾਬੂ, ਫੇਰ ਲਾਉਣਾ ਇਹਨਾਂ ਦੀਆਂ ਲੱਤਾਂ ਨੂੰ ਤੇਲ ਚੰਗੀ ਤਰ੍ਹਾਂ। ਓ ਭੱਜੋ ਭੱਜੋ ਮੁੰਡਿਓ, ਤੁਹਾਨੂੰ ਗੁੱਡੇ ਲਿਆ ਕੇ ਦੇਵਾਂ ਦੁਕਾਨ ਤੋਂ। ਆਓ ਚੱਲੋ ਮੇਰੇ ਨਾਲ।
ਓਏ ਡੈਡੀ ਆ ਗਿਆ ਮਾਮਾ, ਡੰਡਾ ਵੀ ਫੜਿਆ ਹੱਥ 'ਚ।
ਆਵਾਜ਼ਾਂ ਪੈਣ ਡੀਆਂ ਈ।
ਆਂਹਦਾ ਗੁੱਡੇ ਲੈ ਕੇ ਦਿੰਨੇ ਆ।
ਉਹ ਕੀ ਪਤਾ ਲਾਲਚ ਈ ਦੇਣ ਡਿਆ ਹੋਵੇ।
ਨਹੀਂ, ਆ ਜਾ ਚੱਲੀਏ।
ਉਹਨੇ ਡੰਡੇ ਨਾਲ ਕੁੱਟਣਾ ਈ।
ਕੁੱਟਦਾ ਯਾਰ, ਆ ਜਾ।
ਤੇਰੇ ਕਹਿਣ ਤੇ ਮੈਂ ਚੱਲਿਆ ਫੇਰ।
ਆ ਜਾ ਫੇਰ।
ਚੱਲ ਫੇਰ।
ਆ ਜਾ।
ਆ ਜਾਓ, ਆ ਜਾਓ, ਆ ਜਾਓ, ਗੱਲ ਸੁਣੋ, ਗੱਲ ਸੁਣੋ।
ہاں جی۔
ਭੱਜੋ, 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 ਭੱਜੋ।
ہاں جی، ہاں جی۔
ہاں جی۔
کتھے گئے ہو تسیں؟
اوہ تے ڈئے آں گڈا لٹن۔
گڈا لٹن نے۔
ایہہ آوازاں نہیں تہانوں سندیاں؟
نہیں، آوازاں تے دتیاں نہیں سانوں۔
ہیں؟ نہ تہانوں کوئی پٹھے دتھے دا فکر۔ ایہہ تے
اوہ ڈیڈی تے اپنے دوالے ہو گیا اوئے۔
آہو، تے ہن گڈیاں دا جھوٹ ماریا ای۔
آ جھوٹ ماریا، پمپ دین ڈیا سی۔ ہن آپاں کر جانے، لک جانے آں۔
ہاں، چل۔
چل لکیے۔
چل میں ایتھے لک جانا، فیر توں اودھر لک جا۔
چل میں اودھر لک جا، ایدھر لک جا، ایتھے۔
نہیں، ایتھے صحیح اے۔
ایتھے لک جا، ایتھے لک جا۔ میں آ گیا ای، رولا نہ پائیں۔
ایہہ ماں جانے تے کدوں وڑ گئی دی آ۔ آ 50 دا گڈا کیہدا اوئے؟
میرا۔
توں ایتھے کرن ڈیا؟
میں ڈیڈی نال لکن مچی کھیڈن ڈیا ایتھے۔
ہیں؟ آپاں اکٹھیاں نے جنم لیا کتے وی اب میرے نال توں لکن مچی کھیڈنا تے باہر نکل تے جریا۔ نکل باہر جریا۔
میں فیر آؤنا جے مینوں کٹو گے نا۔
ہیں؟ ایدھر گروا کدی گڈی تھلے سپ نہیں وڑن دتا تاں توں گڈی تھلے وڑنا ایتھے۔ توں باہر آ جا، آ جا، آ جا، کجھ نہیں کہندا، کجھ نہیں کہندا۔
آ گیا باہر میں۔
سدھا کھلو۔ دوجا کتھے آ؟
دوجا؟ ہاں۔ دوجا ایتھے کتے ہونا آ، اندر وڑیا وڑیا ہونا۔
تیرے نال نہیں سویر دا؟
نال ہی میرے اوہ وی۔
ہیں؟ نہ اوہ پٹھے پاوے، نہ اوہ گڈی چلاوے، اوہدیاں میں توڑدا لتاں۔ کتھے آ؟
اوہ اودھر ہونا اے، اندرلے کمرے چ۔
ایہہ کیہڑے کمرے چ وڑیا وا؟ دکھا مینوں چل۔ ہیں، سویر دا توں کی کرن ڈیا ہاں؟
میں ایہدے نال۔
ایہدے نال کی کردا ہاں توں؟
گڈے لٹن۔
ہیں، تہانوں پتا نہیں لگدا کوئی پٹھے دتھے دا؟ میں گڈی چلا کے مساں آؤنا، فیر تہاڈے منہ چ روٹیاں پاؤنا، ہیں، تے تہانوں فیر نہیں عقل آؤندی۔ ہیں، سدھر جاؤ، سدھر جاؤ، میں دسدا دوویں جنے تسیں۔ تسیں جیہڑا گند پایا دوواں نے، ہن میں تہانوں دینا دوواں نوں 5-5 روپئیے۔
پنج پنج، پنجاں دی گڈی نہیں کوئی دین ڈیا، کدے تے گڈی لٹن گئے۔
گروا، ساڈے زمانے چ 5 پیسے دیندے ہوندے سی، تے میں فیر وی بڑے 5-5 روپئیے دے کے دینا تہانوں، تے دوویں جنے پٹھے پاؤ۔
او زمانے لنگھ گئے آ۔
اوہ کہہ جا، 10 10 10 لے لیو، 10 10 10۔
10 نہیں، 20 20 دے دے، پٹھے ساریاں مجھاں نوں پا داں گے۔
تے 15 15، 15 15، 15 لے لیو۔
20۔
چل 15 کر لینے فائنل۔
آ، 30 دا آ جانا۔
30 دا گڈا آ جانا۔
چل جا، چاہیدا۔ پہلے میرے پٹھے پاؤ۔ چلو، چلو۔
ایہہ دسیا کیہنے ڈیڈی نوں یار مگر اپنے گڈیاں لٹن؟
اوہ جیہڑا ڈگا سی، میں کہیا اوہنے دسیا جیہنوں آپاں گڈا دتا۔
آہو یار، اوہنے دسیا ہونا مینوں لگدا۔
اوہنوں آ لبھ لین دے۔
لبھ لین دے، ہن نہیں اوہنے آؤنا، جدوں اوہدے کول گڈا بو ہو گیا نا، فیر اوہنے آؤنا ای۔ تے ہن آپاں پٹھے پا کے نا، تے نال 30 روپے لے کے تے آپاں اوہدے جاندے آں۔ پٹھے تے ہن دتے آپاں سارے پا۔ ہن پانی بس اوہ پین ڈیا، اوہنے پانی تے ٹب آپاں چک دئیے تے آپاں ہن چلیے، 30-30 روپے لئیے جا کے۔
چل چلیے۔
ਡੈਡੀ, ਪੱਠੇ ਪੁੱਠੇ ਆਪਾਂ ਦਿੱਤੇ ਪਾ।
ਪਾਣੀ ਵੀ ਡਾਹ ਤਾ।
ਪਾਣੀ ਵੀ ਡਾਹ ਤਾ ਡੰਗਰਾਂ ਨੂੰ।
ਏਦਾਂ ਕਰੋ, ਮੇਰੀ ਨਾ ਜਾ ਕੇ ਦੁਕਾਨ ਤੇ ਗੱਲ ਕਰਾ ਦਿਓ, ਕੀ ਕੀ ਚਾਹੀਦਾ?
ਗੁੱਡੇ ਚਾਹੀਦੇ ਹਨ।
ਗੁੱਡੇ।
ਤੈਨੂੰ?
ਗੁੱਡੇ।
ਗੁਰੂਆ, ਕਿਤੇ ਤੂੰ ਕਹਿ ਦੇ ਕੁਰਕੁਰੇ ਲੈਣੇ, ਤੇ ਤੂੰ ਵੀ ਗੁੱਡਿਆਂ 'ਚ ਲਿਆ।
ਗੁੱਡਿਆਂ 'ਚ।
ਚਲੋ ਕੋਈ ਨਹੀਂ, ਜਾ ਕੇ ਮੇਰੀ ਗੱਲ ਕਰਾ
ਉਹ ਗੱਲ ਗੁੱਲ ਨਹੀਂ ਆ।
ਉਹ ਗੱਲ ਨਹੀਂ ਕਰਦਾ, ਆਂਹਦਾ ਪੈਸੇ ਦੋ ਤੇਰੇ ਅੱਗੇ ਉਧਾਰ ਬੜਾ ਹੋ ਗਿਆ।
ਪੈਸੇ।
ਉਹ ਦੇ ਦਿੰਦਾ, ਮੈਂ ਫੋਨ ਕਰ ਦਿੰਦਾ, ਮੈਂ ਜਾਊ।
ਉਹ ਨਹੀਂ, ਉਹ ਦਿੰਦਾ ਨਹੀਂ ਅਗਲਾ।
ਮੈਂ ਫੋਨ ਕਰ ਦੇਣਾ, ਤੁਸੀਂ ਜਾਓ ਨਾ, ਇੱਕ ਮਿੰਟ ਜਾਓ ਤੇ ਸਹੀ ਗੁਰੂਆ, ਮੈਂ ਫੋਨ ਲੱਗਾ ਲਾਉਣ। ਜਾਓ।
ਚਲੋ ਲਾਓ ਫਿਰ ਫੋਨ, ਸਾਡੇ ਹੁੰਦਿਆਂ ਲਾਓ।
ਤੂੰ ਜਾ ਨਾ ਹੁਣੇ ਹੀ, 12 3 32, 3 38, ਨੰਬਰ ਤੇ ਕੀ ਕਰ।
ਚਲੋ ਕਰੋ ਗੱਲ। ਨਹੀਂ ਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਮਹਾਰਾਜ? ਆ ਮੈਂ ਨਾ ਮੁੰਡਿਆਂ ਨੂੰ ਘੱਲਣ ਲੱਗਾ ਈ, ਉਹ ਲਾਰੇ ਲੱਪੇ ਜਿਹੇ ਲਾ ਕੇ ਡੰਗਰ ਦੇ ਪੱਠੇ ਪੁੱਠੇ ਪਾਏ ਈ ਉਹ। ਇਹਨਾਂ ਨੂੰ 20-20 ਦੇ ਜੋ ਮੰਗਦੇ ਦੇ ਦੇ, ਭਰਾ ਗਲੋਂ ਲਾਹ ਇਹਨਾਂ ਨੂੰ। ਆਉਣ ਲੱਗੇ ਈ ਉਹ ਦੋਵੇਂ ਜਮੂਰ। ਇੱਕ ਨੂੰ ਨੇੜੇ ਦਿਖਦਾ, ਇੱਕ ਨੂੰ ਦਿਖਦਾ ਦੂਰ। ਹਾਂ, ਕਰ ਲੈ ਲਾ, ਕਰ, ਜਾ, ਜਾ। ਜਾ, ਕਹਿ ਤਾ ਵਾ।
ਚਲੋ ਆ ਫਿਰ ਚੱਲੀਏ।
ਲੈ।
ਉਹਨੇ ਤਾਂ ਦਿੱਤਾ ਨਹੀਂ, ਉਹਦਾ ਤਾਂ ਪਹਿਲਾਂ ਹੀ ਉਧਾਰ ਆਂਹਦਾ ਤੁਹਾਡਾ ਬੜਾ ਚੜ੍ਹਿਆ।
ਹਾਂ, ਮੈਂ ਕਹਿਣ ਡਿਆ।
ਉਹਦਾ ਬੇਇੱਜ਼ਤੀ ਕਰਨ ਡਏ, 10 ਜਣੇ ਸਾਹਮਣੇ ਬੇਇੱਜ਼ਤੀ ਕਰਨ ਡਏ।
ਹਾਂ, ਵੇਖ ਕਿੰਨੇ ਜਣੇ ਖਲੋਤੇ ਸੀ ਉੱਥੇ।
ਹਾਂ। ਡੈਡੀ, ਉਹਨੇ ਦਿੱਤਾ ਕੱਖ ਵੀ, ਉਹਦਾ ਪਹਿਲਾਂ ਹੀ ਉਧਾਰ ਤੁਹਾਡਾ ਬੜਾ ਆ।
ਯਾਰ, ਮੈਂ ਫੋਨ ਕੀਤਾ ਤੇ ਹੈਗਾ, ਤੁਹਾਡੇ ਸਾਹਮਣੇ ਕੀਤਾ ਨਾ।
ਉਹ ਆਂਹਦਾ ਉਧਾਰ ਬੜਾ ਤੁਹਾਡਾ।
ਉਧਾਰ ਬੜਾ ਤੇ ਚਾਰ ਬੰਦਿਆਂ ਸਾਹਮਣੇ ਬੇਇੱਜ਼ਤੀ ਡਿਆ ਉੱਥੇ ਕਰਨ ਸਾਡੀ।
ਅੱਗੇ ਕਿਹੜੇ ਤੁਹਾਡੇ ਝੰਡੇ ਝੁੱਲਣ ਡਏ ਆ? ਸਾਰੀ ਦਿਹਾੜੀ ਸੜਕਾਂ ਲੱਭ ਲੱਭ ਕੇ ਲਿਆਉਂਦਾ ਵਾਂ।
ਕੋਈ ਨਹੀਂ, ਤੇ ਸਾਨੂੰ ਪੈਸੇ ਦੋ, ਪੱਠੇ ਜੋ ਪਾਏ ਸੀ।
ਪਾਣੀ ਵੀ ਢਾਇਆ।
ਪਾਣੀ ਵੀ ਢਾਇਆ।
ਹੁਣ ਡੰਗਰ ਵੀ ਚੋਣੇ।
ਇਹ ਨਾ ਕਿਤੇ ਕਹਿ ਦਿਓ ਵੀ ਜਿੱਥੇ ਜੰਮ ਕੇ ਦਿਖਾਇਆ, ਉੱਥੇ ਜੰਮ ਕੇ ਦਿਖਾ ਸਾਨੂੰ। ਹਾਂ, ਚੁੱਪ ਕਰੋ ਫਿਰ, ਖੜੇ ਰਹੋ। ਹਾਂਜੀ, ਆਹ ਮੁੰਡੇ ਭੇਜੇ ਮੈਂ ਦੁਕਾਨ ਤੇ, ਦਿੱਤਾ ਨਹੀਂ ਇਹਨਾਂ ਨੂੰ ਉਧਾਰ? ਉਹ ਗੁਰੂਆ, ਪਹਿਲਾਂ ਕਿਤੇ ਕਿੰਨਾ ਗਿਆ, ਜਾਂ 50 ਨਾਲ 100 ਹੋਊਗਾ। ਇਹਨਾਂ ਦੇ ਮੈਂ ਇੱਕ ਚੱਕਰ ਲਾਵਾਂ ਤੇ ਤਦ ਲਿਆ ਕੇ ਜਿੰਨੇ ਮਰਜ਼ੀ ਤੈਨੂੰ ਦੇ ਸਕਦਾ। ਭਈ ਯਾਰ, ਨਾ ਮੋੜਿਆ ਕਰ। ਹੋਰ ਤੂੰ ਬਾਅਦ ਚ ਮੁੜ ਕੇ ਤੂੰ ਗਲਤੀ ਗਿਣਦਾ ਵੀ ਨਾ, ਗਲਤੀ ਹੋ ਗਈ, ਗਲਤੀ ਹੋ ਗਈ। ਇਹੋ ਜੇ ਪਹਿਲਾਂ ਲਵੇਂ ਗਲਤੀ ਸੁਧਾਰ।
ਹਾਂ, ਅੱਛਾ। ਚੱਲ ਕੋਈ ਨਹੀਂ, ਮੈਂ ਕਰਦਾ ਗੱਲ, ਪੁੱਛਦਾ ਕੀ ਕਹਿੰਦਾ, ਨਹੀਂ ਤੇ ਮੈਂ ਭੇਜ ਦੇਣਾ ਦੁਕਾਨ ਤੇ। ਦੇ ਦੀਂ, ਦੇ ਦੀਂ, ਲਾ ਦੀਂ ਪਰਾਂ ਕਰੋ। ਹਾਂ। ਜਾ ਦੁਕਾਨ ਤੋਂ ਹੋ ਕੇ ਆਓ, ਮੈਂ ਕਰਦਾ ਫੇਰ ਫੋਨ।
ਚਲੋ ਠੀਕ ਹੈ।
ਹਾਂ।
ਉਹ ਤੇ ਦੁਕਾਨ ਹੀ ਬੰਦ ਕਰ ਗਿਆ ਉਹ। ਆ ਜਾ ਫਿਰ ਪੁੱਛ ਲੈਨੇ ਆਂ। ਓਏ ਦੁਕਾਨ ਹੀ ਵੱਜੀ ਆ।
ਉਹ ਚਲ ਗਿਆ ਉਹ।
ਅੱਜ ਕੀ ਵਾਰ ਹੈ?
ਲਾਰਾ ਲਾਈ ਆਂਡੇ ਆ।
ਅੱਜ ਵਾਰ ਕੀ ਆ?
ਅੱਜ ਵਾਰ ਸ਼ਨੀਵਾਰ ਆ ਤੇ। ਉਹ ਕਿਉਂ, ਵਾਰਾਂ ਤੇ ਚੱਲਦਾ ਉਹ?
ਵਾਰਾਂ ਤੇ ਨਹੀਂ ਚੱਲਦਾ। ਕਈ ਵਾਰ ਬੰਦੇ ਛੁੱਟੀ ਕਰ। ਆਹ ਮੈਸੇਜ ਉਹਨੇ ਪਾ ਤੇ ਦਿੱਤਾ ਮੈਨੂੰ, ਮੈਂ ਅੱਜ ਦੁਕਾਨ ਤੇ ਨਹੀਂ, ਮੈਂ ਮਰਗ ਸੀ। ਓਹੋ, ਮਰਗ ਹੋ ਗਈ ਉਹਦੀ ਤੇ। ਉਹ ਤਾਜੀ ਤੇ ਤਾਂ
ਆਈ ਨਹੀਂ ਮਰੀ, ਹੁਣੇ ਦੁਕਾਨ ਬੰਦ, ਹੁਣੇ ਮਰਗ ਹੋ ਗਈ।
ਓ ਕਾਕਾ, ਇੱਥੇ ਨਹੀਂ ਪਤਾ ਮੈਸੇਜ ਉਹਨਾਂ ਪਾਇਆ ਮੈਨੂੰ ਕਿ ਮੈਂ ਆਪਣੇ ਕੋਲੋਂ ਪਾ ਲਿਆ?
ਤੁਹਾਨੂੰ ਮੈਸੇਜ ਆ ਗਿਆ? ਨਹੀਂ, ਨਹੀਂ, ਮੈਸੇਜ ਤੇ ਉਦਾਂ ਆਇਆ।
ਆ ਵੇਖ ਲਾ, ਫੇਰ ਪਾਤਾ ਈ ਉਹਨੇ।
ਪਰ ਸਾਨੂੰ ਨਕਲੀ ਵਿਖਾਇਆ।
ਨਾ, ਨਾ, ਆ ਵੇਖ ਲਾ, ਫੇਰ ਪਾਤਾ।
ਨਹੀਂ, ਨਹੀਂ ਆਇਆ, ਮੈਸੇਜ ਆਇਆ। ਹਾਂ। ਹੁਣ ਫਿਰ ਆਪਣੇ ਕੋਲੋਂ ਦੋ ਪੈਸੇ ਫਿਰ।
ਹੁਣ ਕਹਿੰਦੇ ਉਹ ਨਾ ਗੁੱਡੀਆਂ ਚੜ੍ਹਾਓ, ਹੁਣ ਚਿੱਟੀਆਂ ਚੜ੍ਹਾਓ।
ਕਿਉਂ?
ਮਰਗ ਜੂਗੀ ਨਾ।
ਸਾਡੀ ਥੋੜੀ ਨਾ ਹੋਈ ਆ।
ਉਹ ਗੁਰੂਆ ਹੋਈ ਨਹੀਂ ਲੱਗਦੀ, ਫੇਰ ਵੀ ਆਂਢ ਗੁਆਂਢ ਆ, ਆਂਢ ਗੁਆਂਢ ਦਾ ਧਿਆਨ ਰੱਖਣਾ ਪੈਂਦਾ ਵਾ। ਆਹੋ, ਚਿੱਟੀਆਂ ਚੜ੍ਹਾਓ।
ਪੈਸੇ ਦੋ ਹੋਣੇ, ਹੋਰ ਕੇ ਦੁਕਾਨ ਤੋਂ ਲੈ ਆਉਂਦੇ ਆ। ਆਹ ਵੇਖੋ ਡੈਡੀ, 500 ਵਾਲਾ ਨੋਟ ਹੈਗਾ।
500 ਦਾ ਕਦੀ ਪਾਟਾ ਵੇਖਿਆ ਈ?
ਆਹ ਵੇਖੋ ਨਵਾਂ ਨੋਟ।
ਨਵਾਂ ਨੋਟ ਆ।
ਨਵਾਂ ਹੀ ਵੇਖਣ ਡਏ ਜੋ ਨਾ?
ਹਾਂਜੀ।
ਨਵਾਂ ਪਤਾ ਨਾ ਕਿੱਦਾਂ ਬਣਦਾ?
ਚਲੋ ਫਿਰ ਦੋ ਸਾਨੂੰ, ਫਿਰ ਅਸੀਂ ਛੇਤੀ ਜਾਓ, ਇੱਕ ਮਰਗ ਨੇ ਵਿੱਚੇ ਪਾਉਣਾ ਸਿਆਪਾ।
ਹਾਂ। ਉਹ ਤੂੰ ਚੁੱਪ ਕਰ, ਕਹਿਣ ਡਿਆ ਤੇਰਾ ਪਾਪਾ। ਹਾਂ, 50 ਦਾ ਨੋਟ ਫੜੋ। ਪੰਜ ਮੈਂ ਸਗੋਂ ਮੈਂ ਵੱਧ ਹੀ ਦਿੱਤੇ ਕੱਲ ਪੱਠੇ ਪਾਉਣ ਵਾਸਤੇ। ਮੈਂ ਕੱਲ ਗੇੜਾ ਲਾਉਣ ਜਾਣਾ, ਮੇਰੇ ਆਉਂਦੇ ਨੂੰ ਪੈਲੀਆਂ 'ਚ ਨਹੀਂ ਹੋਣਾ ਚਾਹੀਦਾ ਫੇਰ। ਵੇਖ ਲਿਓ, ਨਹੀਂ ਤਾਂ ਵੇਖ ਲੈ ਕਿੱਦਾਂ ਦੀ ਡਾਂਗ ਆ।
ਠੀਕ ਜੇ।
ਜਿੱਥੇ ਜਿੱਥੇ ਵੱਜਣੀ ਆ ਨਾ, ਚੱਲ ਕੇ ਨਿਕਲ ਜਾਣੇ। ਠੀਕ ਆ? ਚਲੋ ਹੁਣ ਹਿੱਲੋ ਫਿਰ। ਜਾਓ, ਖਾਓ ਪੀਓ, ਨਜ਼ਾਰੇ ਲਓ।
ਲੈ ਓਏ, ਪੈਸੇ ਤੇ ਆਪਾਂ ਨੂੰ ਮਿਲ ਗਏ ਈ ਓ, ਤੇ ਕੱਲ ਦੇ ਹੀ ਮਿਲ ਗਏ ਈ ਓ। ਤੇ ਕੱਲ ਆਪਾਂ ਟਾਈਮ ਨਾਲ ਪੱਠੇ ਪਾ ਦੇਣੇ ਆ।
ਆ ਤੇ ਬਾਅਦ ਸ਼ਾਮੀਂ ਗੁੱਡੇ ਲੁੱਟਾਂਗੇ।
ਹਾਂ, ਤੇ ਸ਼ਾਮੀਂ ਲੁੱਟਣੇ ਆ ਨੇ।
ਤੂੰ ਦੱਸਿਆ ਕਿੰਨੇ ਆ?
ਸਵਖਤੇ ਨਾ ਚੱਲ ਜੀਂ, ਮੈਂ ਫੇਰ ਮੋਰਾਂ 'ਚ ਮਾਰਨੀਆਂ ਆ।
ਦੱਸਿਆ ਕਿੰਨੇ ਆ?
ਦੱਸਿਆ ਕਿੰਨੇ ਦੱਸਿਆ? ਉਹੋ ਹੀ ਕਿ ਜਿਹਨੇ ਗੁੱਡਾ ਆਪਾਂ ਫੜਾਇਆ ਸੀ ਜਿਹਨੂੰ।
ਐਵੇਂ ਲੁੱਟ ਕੇ ਫੜਾਤਾ।
ਹੁਣ ਫਿਰ ਚੱਲੀਏ, ਇੱਥੇ ਪੈਲੀਆਂ ਪੂਲੀਆਂ 'ਚ ਹੀ ਹੋਣਾ ਸੀ ਉਹ, ਉਹਨੇ ਕਿੱਥੇ ਜਾਣਾ
ਉਹਦਾ ਗੁੱਡਾ ਲੈ ਹੋਇਆ ਹੈਗਾ, ਉਹਨੇ ਬੂਕ ਲੈਣਾ ਤੇ ਫੇਰ ਇਹਨੇ ਹੋਣਾ।
ਆਹੋ, ਤੇ ਹੈਗਾ ਫਿਰਤੂ ਜਿਹਾ ਹੀ, ਇੱਥੇ ਹੋਣਾ ਪੈਲੀਆਂ 'ਚ।
ਉਹ ਘਰੇ ਕਿ ਨਹੀਂ ਦੱਸਿਆ ਉਹ ਜਿਹੜੇ ਮੁੰਡੇ ਜਿਹੇ ਨੇ ਜਿਹਨੂੰ ਆਪਾਂ ਗੁੱਡਾ ਦਿੱਤਾ ਏ?
ਹਾਂ, ਉਹਨੇ ਦੱਸਿਆ ਸੀ ਫਿਰ।
ਉਹ ਯਾਰ ਮੇਰਾ ਕਿੱਥੇ ਚਲ ਗਿਆ ਆ?
ਮੈਨੂੰ ਪਤਾ ਨਹੀਂ ਨਾ।
ਉਹਨੇ ਗੁੱਡਾ ਮੰਗਣ ਆਉਣਾ ਸੀ ਆਪਣੇ ਕੋਲ ਤੇ ਆ ਲੈਣ ਦੇ।
ਆਹੋ।
ਵੇਹਨੇ ਇੱਧਰ ਉੱਧਰ ਪੈਲੀਆਂ 'ਚ ਵੇਹਨੇ, ਇੱਧਰ ਆ, ਐਨੂੰ ਆ, ਐਨੂੰ ਆ, ਇੱਧਰ ਹੋਣਾ ਇੱਧਰ, ਇੱਧਰ ਆ। ਉਹ ਕਿੱਧਰ ਚਲ ਗਿਆ ਉਹ?
ਉਹ ਮੈਨੂੰ ਲੱਭਣ ਨਹੀਂ ਡਿਆ, ਮੈਂ ਵੀ ਵੇਖਣ ਡਿਆ।
ਓਏ ਮੂੰਹ ਚੁੱਕਿਆ ਉਹਨੇ, ਆਈ ਆਉਣ ਡਿਆ। ਇੱਧਰ ਆਓ, ਗੱਲ ਸੁਣ।
ਆ ਗੱਲ ਸੁਣ।
ਘਰੇ ਕਿਹਨੇ ਦੱਸਿਆ ਅੱਜ?
ਘਰੇ ਮੈਂ ਥੋੜੀ ਦੱਸਿਆ।
ਤੇ ਫੇਰ ਕਿਹਨੇ ਦੱਸਿਆ? ਗੁੱਡਾ ਸਗੋਂ ਤੈਨੂੰ ਗੁੱਡੇ ਦੇਈ ਦੇ ਤੇ ਫੇਰ
ਫੇਰ ਕਿਹਨੇ ਦੱਸਿਆ? ਇੱਕ ਗਲਤਾ ਖਮਾ ਤੈਨੂੰ।
ਮੈਂ ਥੋੜੀ ਦੱਸਿਆ ਵਾ।
ਵੀ ਤੂੰ, ਫੇਰ ਕਿਹਨੇ ਦੱਸਿਆ?
ਮੈਂ ਥੋੜੀ ਦੱਸਿਆ ਵਾ।
ਐਦਾਂ ਨਹੀਂ ਮੰਨਣਾ ਓਏ, ਇਹਨੇ ਐਦਾਂ ਨਹੀਂ ਮੰਨਣਾ ਓਏ।
ਉਹ ਚੱਪਲ ਲਾ।